ਹਾਂਜੀ ਪਿਆਰੇ ਵਿਦਿਆਰਥੀ ਸਾਥੀਓ, ਸਵਾਗਤ ਹੈ ਤੁਹਾਡਾ ਆਪਣੇ YouTube channel P S E B School Papers ਦੇ ਵਿੱਚ। ਅੱਜ ਅਸੀਂ ਸਾਡੀ ਪਲੱਸ ਟੂ ਪੰਜਾਬੀ ਲਾਜ਼ਮੀ ਦੀ ਕਹਾਣੀ ਸਤੀਆਂ ਸੇਈ, ਜੋ ਕਿ ਲਿਖੀ ਹੈ ਡਾਕਟਰ ਦਲੀਪ ਕੌਰ ਟਿਵਾਣਾ ਦੇ ਵੱਲੋਂ, ਉਹ ਲੈ ਕੇ ਹਾਜ਼ਰ ਆ। ਉਹਦਾ ਅਸੀਂ ਅੱਜ ਸਾਰ ਕਰਾਂਗੇ। ਗੱਡੀ ਵਿੱਚ ਸਫ਼ਰ ਕਰ ਰਹੀ ਲੇਖਿਕਾ ਨੇ ਇੱਕ ਮੰਗਤੇ ਨੂੰ ਗੀਤ ਗਾਉਂਦਿਆਂ ਸੁਣਿਆ। ਜਦੋਂ ਵੀਰ ਸਿੰਘ ਜਦੋਂ ਵੀਰ ਭਗਤ ਸਿੰਘ ਦੱਤ ਨੂੰ ਦਿੱਤਾ ਫਾਂਸੀ ਦਾ ਹੁਕਮ ਸੁਣਾ ਉਹਦੀ ਹੋਵਣ ਵਾਲੀ ਨਾਰ ਨੂੰ ਕਿਸੇ ਪਿੰਡ ਵਿੱਚ ਦੱਸਿਆ ਜਾ। ਲੇਖਿਕਾ ਨੇ ਦੇਖਿਆ ਕਿ ਸਟੇਸ਼ਨ ਵਿੱਚ ਆ ਗਿਆ ਸੀ ਸਟੇਸ਼ਨ ਆ ਗਿਆ ਸੀ ਅਤੇ ਮੰਗਤਾ ਡੱਬੇ ਵਿੱਚੋਂ ਉਤਰ ਕੇ ਦੂਜੇ ਡੱਬੇ ਵਿੱਚ ਚੜ੍ਹ ਗਿਆ। ਲੇਖਿਕਾ ਸੋਚਣ ਲੱਗ ਪਈ ਕਿ ਜਦੋਂ ਭਗਤ ਸਿੰਘ ਨੂੰ ਇਸ ਗਾਣੇ ਅਨੁਸਾਰ ਫਾਂਸੀ ਸਜ਼ਾ ਸੁਣਾ ਦਿੱਤੀ ਹੋਵੇਗੀ ਤਾਂ ਉਸਦੀ ਮੰਗੇਤਰ ਦੇ ਦਿਲ ਉੱਤੇ ਕੀ ਵਾਪਰਿਆ ਹੋਵੇਗਾ। ਮਤਲਬ ਜੀ ਉਹ ਸੋਚਣ ਲੱਗੀ, ਇਮੈਜੀਨੇਸ਼ਨ ਕਰਨ ਲੱਗੀ ਵੀ ਜਦੋਂ ਉਹਨੂੰ ਫਾਂਸੀ ਦਾ ਹੁਕਮ ਦਿੱਤਾ ਹੋਊਗਾ ਤਾਂ ਉਹਦੀ ਜਿਹੜੀ ਮੰਗੇਤਰ ਸੀ ਉਹਦੇ ਨਾਲ ਕੀ ਬੀਤੀ ਹੋਊਗੀ। ਲੇਖਿਕਾ ਸੋਚਦੀ ਸੋਚਦੀ ਉਸ ਪਿੰਡ ਵਿੱਚ ਚਲੀ ਗਈ ਜਿੱਥੇ ਸਰਦਾਰ ਭਗਤ ਸਿੰਘ ਦੀ ਮੰਗੇਤਰ, ਇੱਕ ਸੋਹਣੀ ਕੁੜੀ, ਬੈਠੀ ਚਰਖਾ ਕੱਤ ਰਹੀ ਸੀ। ਲੇਖਿਕਾ ਦੇ ਪੁੱਛਣ ਤੇ ਉਸ ਨੇ ਦੱਸਿਆ ਕਿ ਇੱਜ਼ਤ ਖਾਤਰ ਉਸ ਦੀ ਉਮਰ ਇਸੇ ਤਰ੍ਹਾਂ ਬਤੀਤ ਹੋ ਗਈ। ਉਸਨੇ ਮਿਹਨਤ ਕੀਤੀ, ਕੱਤਣ ਕੱਤਿਆ, ਪੀਹਣ ਪੀਸਿਆ ਤੇ ਮਜ਼ਦੂਰੀ ਕੀਤੀ, ਪਰ ਭਗਤ ਸਿੰਘ ਦੇ ਨਾਂ ਨੂੰ ਲਾਜ ਨਹੀਂ ਲੱਗਣ ਦਿੱਤੀ। ਲੇਖਿਕਾ ਦੇ ਪੁੱਛਣ ਤੇ ਕਿ ਉਸਨੇ ਮਾਪਿਆਂ ਨੂੰ ਉਸਦਾ ਖਿਆਲ ਕੋਈ ਖਿਆਲ ਨਹੀਂ ਆਇਆ। ਉਹਨੇ ਪੁੱਛਿਆ ਵੀ ਤੇਰੇ ਮਾਪਿਆਂ ਨੂੰ ਤੇਰਾ ਕੋਈ ਖਿਆਲ ਨਹੀਂ ਆਇਆ? ਉਸਦਾ ਉਸ ਉਸ ਉਸਦਾ ਜਵਾਬ ਦਿੱਤਾ, ਉਸਨੇ ਕੀ ਹੈ ਜਵਾਬ ਦਿੱਤਾ ਕਿ ਇਹ ਕੋਈ ਇੱਕ ਦੋ ਦਿਨਾਂ ਜਾਂ ਮਹੀਨਿਆਂ ਦਾ ਮਾਮਲਾ ਨਹੀਂ ਸੀ, ਇਹ ਤਾਂ ਸਾਰੇ ਜੀਵਨ ਦਾ ਵਾਹ ਸੀ। ਮਾਪੇ ਕਿੰਨਾ ਕੁ ਚਿਰ ਕਰ ਸਕਦੇ ਨੇ? ਫਿਰ ਉਸ ਨੂੰ ਵੀ ਬੁਰਾ ਭਲਾ ਆਖਦੇ ਜੋ ਵਿਚਕਾਰ ਹੀ ਛੱਡ ਗਿਆ। ਮਤਲਬ ਵੀ ਮਾਪੇ ਕਿੰਨਾ ਕੁ ਚਿਰ ਸਾਂਭਦੇ ਮੈਨੂੰ। ਫਿਰ ਉਹ ਕੁਝ ਸਮੇਂ ਬਾਅਦ ਉਹ ਉਹਨੂੰ ਵੀ ਬੁਰਾ ਭਲਾ ਆਖਦੇ ਜਿਹੜਾ ਉਹਨੂੰ ਵਿਚਾਲੇ ਛੱਡ ਗਿਆ ਸੀ, ਮਤਲਬ ਭਗਤ ਸਿੰਘ ਨੂੰ ਵੀ ਉਹ ਬੁਰਾ ਭਲਾ ਆਖਦੇ। ਲੇਖਕ ਲੇਖਿਕਾ ਨੇ ਕਿਹਾ ਕਿ ਸਰਕਾਰ ਤੋਂ ਉਸ ਨੂੰ ਸਹਾਇਤਾ ਮਿਲ ਸਕਦੀ ਹੈ। ਉਸਨੇ ਜਵਾਬ ਦੇ ਵਿੱਚ ਜਵਾਬ ਦਿੱਤਾ, ਇੱਕ ਸ਼ਹੀਦ ਦੀ ਮੰਗੇਤਰ ਹੋ ਕੇ ਸਹਾਇਤਾ ਮੰਗਦੀ ਚੰਗੀ ਨਹੀਂ ਲੱਗਦੀ। ਅਜਿਹੀਆਂ ਗੱਲਾਂ ਸੁਣ ਕੇ ਲੇਖਿਕਾ ਦਾ ਦਿਲ ਇਸ ਮਹਾਨ ਕੁੜੀ ਦੇ ਪੈਰ ਚੁੰਮਣ ਲਈ ਕੀਤਾ। ਉਹ ਸਿਦਕ ਵਾਲੀ ਤੇ ਸਿਰੜ ਵਾਲੀ ਸੀ। ਲੇਖਿਕਾ ਦੇ ਪੁੱਛਣ ਤੇ ਉਸ ਨੂੰ ਦੱਸਿਆ ਕਿ ਮੈਂ ਉਸ ਸ਼ਹੀਦ, ਮਤਲਬ ਵੀ ਉਸਦੇ ਪਿੰਡ ਕਿਵੇਂ ਜਾ ਸਕਦੀ ਸੀ ਜਿਸ ਨੇ ਮੈਨੂੰ ਸਿਹਰੇ ਬੰਨ੍ਹ ਕੇ ਲੈ ਆਉਣਾ ਸੀ। ਲੇਖਿਕਾ ਨੇ ਕਿਹਾ, ਇਹ ਗੱਲ ਬਹੁਤ ਪੁਰਾਣੀ ਹੋ ਗਈ। ਸ਼ਹੀਦ ਦੀ ਮੰਗੇਤਰ ਨੇ ਦੱਸਿਆ, ਇੱਕ ਵਾਰ ਉਹ ਭਗਤ ਸਿੰਘ ਨੇ ਉਸਨੂੰ ਘਰੋਂ ਬੁਲਾ ਕੇ ਆਖਿਆ ਸੀ, ਮੈਨੂੰ ਅਜੇ ਕੰਮ ਹੈ, ਮੈਂ ਛੇਤੀ ਆ ਕੇ ਵਿਆਹ ਕਰਾਵਾਂਗਾ, ਪਰ ਉਹ ਅਜੇ ਤੱਕ ਨਹੀਂ ਆਇਆ, ਮੈਂ ਉਡੀਕ ਕਰ ਰਹੀ ਹਾਂ। ਲੇਖਿਕਾ ਨੂੰ ਗੀਤ ਯਾਦ ਆਇਆ, ਸਾਡਾ ਘਰ ਸੱਜਣੀਏ ਏਡੀ ਦੂਰ ਤਾਂ ਨਹੀਂ ਕਿ ਉਹ ਉਮਰ ਭਰ ਫੇਰਾ ਨਾ ਪਾਇਆ। ਮਤਲਬ ਵੀ ਸਾਡਾ ਘਰ ਇੰਨੀ ਦੂਰ ਤਾਂ ਨਹੀਂ ਵੀ ਮੁੜ ਕੇ ਦੁਬਾਰੇ ਕਦੇ ਫੇਰਾ ਹੀ ਨਹੀਂ ਪਾਇਆ। ਇਹਨਾਂ ਸ਼ਬਦਾਂ ਦੀ ਤੜਪ ਉਸਦੇ ਮੂੰਹ ਤੇ ਦਿਖਾਈ ਦੇ ਰਹੀ ਸੀ। ਲੇਖਿਕਾ ਨੇ ਸ਼ਹੀਦ ਦੀ ਮੰਗੇਤਰ ਨੂੰ ਲੰਮੀ ਉਮਰ ਵਾਲੀ ਹੋਣ ਦੀ ਅਸੀਸ ਦਿੱਤੀ। ਉਸ ਨੇ ਆਖਿਆ, ਮੈਨੂੰ ਲੰਬੀ ਉਮਰ ਦੀ ਲੋੜ ਨਹੀਂ, ਮੈਂ ਤਾਂ ਇਹ ਦਿਨ ਵੀ ਬੜੀ ਮੁਸ਼ਕਲ ਨਾਲ ਕੀ ਲੰਘਾ ਰਹੀ ਹਾਂ। ਲੇਖਿਕਾ ਨੇ ਕਿਹਾ, ਗੱਲ ਬਦਲਣ ਲਈ ਆਖਿਆ ਕਿ ਉਹ ਉਸ ਨਾਲ ਸ਼ਹਿਰ ਚੱਲੇ। ਮਤਲਬ ਲੇਖਕ ਨੇ ਫਿਰ ਗੱਲ ਬਦਲਣ ਲਈ ਆਖਿਆ ਵੀ ਉਹਦੇ ਨਾਲ ਉਹ ਸ਼ਹਿਰ ਚੱਲੇ, ਉਸਦੀ ਭੈਣ ਦਾ ਵਿਆਹ ਹੈ। ਸ਼ਹੀਦ ਦੀ ਮੰਗੇਤਰ ਦੇ ਜਵਾਬ ਦਿੱਤਾ, ਮਤਲਬ ਉਹਨੇ ਮੰਗੇਤਰ ਨੇ ਕੀ ਜਵਾਬ ਦਿੱਤਾ? ਖੁਸ਼ੀਆਂ ਦੇ ਮੌਕੇ ਉਸ ਪਾਸੋਂ ਝੱਲੇ ਨਹੀਂ ਜਾਂਦੇ, ਉਹ ਗਮਾਂ ਉਹ ਗਮਾਂ ਤੋਂ ਇੱਕ ਪਲ ਵੀ ਦੂਰ ਨਹੀਂ ਜਾ ਸਕਦੀ। ਮਤਲਬ ਉਹਦੇ ਦਿਲ 'ਚ ਇੰਨਾ ਗਮ ਹੈ ਵੀ ਉਹ ਦੂਰ ਹੋ ਹੀ ਨਹੀਂ ਸਕਦੀ। ਕਈ ਵਾਰ ਉਹ ਸੋਚਦੀ ਹੈ ਕਿ ਕੋਈ ਆ ਕੇ ਉਹ ਅਜੇ ਕਹੇ, ਮਤਲਬ ਵੀ ਕੋਈ ਆ ਕੇ ਉਹਨੂੰ ਦੱਸ ਦੇ ਵੀ ਉਹ ਹਜੇ ਮਰਿਆ ਨਹੀਂ, ਉਸ ਨੂੰ ਫਾਂਸੀ ਨਹੀਂ ਲੱਗੀ, ਉਹ ਜਿਉਂਦਾ ਹੈ, ਤੇ ਜਾਂ ਉਹ ਸੱਚਮੁੱਚ ਹੀ ਆ ਜਾਣ ਤਾਂ ਉਹ ਇਹਨਾਂ ਤਕਦੀਰਾਂ ਨੂੰ ਆਖੇ ਦੂਰ ਨਾ ਖਲੋਵੇ। ਮਤਲਬ ਵੀ ਉਹ ਸੱਚੀ ਮੁੱਚੀ ਆ ਜੇ ਜਾਂ ਕੋਈ ਜਿਉਂਦਾ ਉਹ ਆ ਕੇ ਇਹਨੂੰ ਕੋਈ ਦੱਸ ਦੇ, ਉਹ ਵੀ ਕਿਸੇ ਦੀ ਭੈਣ ਹੈ, ਕਿਸੇ ਦੀ ਧੀ ਹੈ। ਲੇਖਿਕਾ ਨੇ ਉਸ ਨੂੰ ਦੱਸਿਆ ਕਿ ਸਾਡਾ ਦੇਸ਼ ਬਹੁਤ ਉੱਨਤੀ ਕਰ ਰਿਹਾ ਹੈ, ਸਰਦਾਰ ਭਗਤ ਸਿੰਘ ਦੇ ਸੁਪਨੇ ਪੂਰੇ ਹੋ ਰਹੇ ਹਨ, ਉਸ ਨੂੰ ਨਵੇਂ ਨਵੇਂ ਚੜ੍ਹ ਰਹੇ ਵਰ੍ਹੇ ਵਿੱਚ ਕੋਈ ਹਿੱਸਾ ਪਾਉਣਾ ਚਾਹੀਦਾ ਹੈ। ਇਹ ਸੁਣ ਕੇ ਉਸਨੇ ਮੂੰਹ 'ਤੇ ਉਦਾਸੀ ਛਾ ਗਈ ਅਤੇ ਉਸਨੇ ਲੇਖਿਕਾ ਵੱਲ ਤੱਕਣ ਲੱਗ ਪਈ, ਜਿਵੇਂ ਉਹ ਕਹਿ ਰਹੀ ਹੋਵੇ, ਪਿਛਲਾ ਵਰ੍ਹਾ ਰੋ ਕੇ ਤੁਰ ਚੱਲਿਆ, ਅਗਲਾ ਵੀ ਖੜ੍ਹਾ ਉਦਾਸ, ਕਿਹੜੇ ਕਿਹੜੇ ਤੇ ਮੁਨੀ ਸ਼ਰਾਪਿਆ, ਤੂੰ ਮੁੜ ਨਾ ਪੁੱਛੀ ਬਾਤ। ਮਤਲਬ ਵੀ ਕਿਹੜੇ ਮੁਨੀ ਨੇ ਤੈਨੂੰ ਇਹੋ ਜਿਹਾ ਸ਼ਰਾਪ ਦਿੱਤਾ, ਤੂੰ ਮੁੜ ਕੇ ਮੇਰੀ ਬਾਤ ਹੀ ਨਹੀਂ ਪੁੱਛੀ। ਤੇ ਲੇਖਿਕਾ ਨੇ ਜਦੋਂ ਉਹਨੂੰ ਕਿਹਾ ਸੀ ਨਾ ਵੀ ਹਾਂ ਸਾਡਾ ਦੇਸ਼ ਤਰੱਕੀ ਕਰ ਰਿਹਾ, ਵੀ ਇਸ ਤਰੱਕੀ ਦੇ ਵਿੱਚ ਤੂੰ ਵੀ ਆਪਣਾ ਮਾੜਾ ਮੋਟਾ ਯੋਗਦਾਨ ਪਾ, ਤਾਂ ਉਹਨੇ ਇਹੀ ਗੱਲ ਕਹੀ ਸੀਗੀ। ਲੇਖਿਕਾ ਦੇ ਪੁੱਛਣ 'ਤੇ ਉਹ ਉਸ ਇੱਕ ਵੱਡਾ ਹੌਂਕਾ ਲਿਆ, ਜਿਵੇਂ ਆਖ ਰਹੀ ਹੋਵੇ ਕਿ ਚਾਨਣੀਆਂ ਰਾਤਾਂ ਉਸ ਨੂੰ ਪੁੱਛਦੀਆਂ ਹਨ, ਤੇਰੀ ਨੀਂਦ ਕਿੱਥੇ ਗਈ ਹੈ, ਤੇਰੀ ਖੋ ਤੇਰੀ ਸੂਰਤ ਕਿੱਥੇ ਖੋ ਗਈ ਹੈ। ਲੇਖਿਕਾ ਨੇ ਉਸਦੇ ਵੱਲ ਤੱਕਿਆ। ਨਾਨਕ ਸਤੀਆਂ ਜਾਣੀਆਂ ਜੋ ਬਿਰ ਬਿਰਹੋ ਚੋਟ ਮਰਨ। ਜਦੋਂ ਲੇਖਿਕਾ ਦਾ ਸਿਰ ਝੁਕਦਿਆਂ ਤਾਂ ਉਸਦੀ ਨਜ਼ਰ ਮੰਗੇਤਰ ਦੀ ਕੀ ਹੈ, ਟੁੱਟੀ ਹੋਈ ਜੁੱਤੀ 'ਤੇ ਪੈ ਗਈ। ਉਸਦੀ ਕਮੀਜ਼ ਨੂੰ ਵੀ ਟਾਕੀਆਂ ਲੱਗੀਆਂ ਹੋਈਆਂ ਸਨ। ਮੰਗੇਤਰ ਨੇ ਦੱਸਿਆ ਕਿ ਉਹ ਭਗਤ ਸਿੰਘ ਬਹੁਤ ਸੋਹਣਾ ਸੀ, ਸਾਰੇ ਪਿੰਡ ਦੀਆਂ ਕੁੜੀਆਂ ਤੇ ਪ੍ਰਾਹੁਣਿਆਂ ਨਾਲੋਂ ਵੱਧ ਸੋਹਣਾ ਸੀ। ਇਹ ਇਸ ਤਰ੍ਹਾਂ ਗੱਲਾਂ ਕਰਦਿਆਂ ਕਰਦਿਆਂ ਉਸਦਾ ਗਲਾ ਭਰ ਆਇਆ। ਉਹ ਆਪਣੇ ਹੱਥਾਂ ਵੱਲ ਵੇਖ ਰਹੀ ਸੀ, ਜਿਵੇਂ ਦੇਖ ਰਹੀ ਹੋਵੇ ਕਿ ਉਸਦੀ ਕਿਸਮਤ ਕਿਸ ਤਰ੍ਹਾਂ ਲਿਖੀ ਦੇ, ਮਤਲਬ ਵੀ ਰੱਬ ਨੇ ਉਹਦੀ ਕਿਸਮਤ ਕਿਸ ਤਰ੍ਹਾਂ ਲਿਖਤੀ ਜਦੋਂ ਉਹ ਆਪਣੇ ਹੱਥਾਂ ਵੱਲ ਦੇਖ ਰਹੀ ਸੀ। ਲੇਖਿਕਾ ਨੇ ਉਸ ਵੱਲ ਵੇਖਿਆ ਕਿ ਉਸ ਇਸ ਤਰ੍ਹਾਂ ਜਾਪਦਾ ਸੀ ਜਿਵੇਂ ਉਸ ਦੀਆਂ ਅੱਖਾਂ ਵਿੱਚ ਅੱਗ ਵਰ ਰਹੀ ਹੋਵੇ। ਲੇਖਿਕਾ ਨੂੰ ਇਉਂ ਜਾਪਿਆ ਸੀ ਜਿਵੇਂ ਉਹ ਨਾਗਣ ਦਾ ਰੂਪ ਧਾਰਨ ਕਰ ਰਹੀ ਹੋਵੇ ਅਤੇ ਭਗਤ ਸਿੰਘ ਦੇ ਸਾਰੇ ਕਤਲਾਂ ਨੂੰ ਡੱਸ ਰਹੀ ਹੋਵੇ। ਲੇਖਿਕਾ ਨੇ ਉਸ ਦਾ ਦਰਦ ਵੰਡਾਉਂਦੇ ਆਖਿਆ ਕਿ ਉਸ ਨੂੰ ਦੁੱਖ ਨਹੀਂ ਹੋਣਾ ਚਾਹੀਦਾ। ਸਰਦਾਰ ਭਗਤ ਸਿੰਘ ਕੇਵਲ ਉਸ ਦਾ ਨਹੀਂ ਸਗੋਂ ਸਭ ਦਾ ਸੀ। ਉਸ ਦੇ ਮਰਨ ਦਾ ਦੁੱਖ ਉਸ ਨੂੰ ਨਹੀਂ ਸਗੋਂ ਪੂਰੇ ਦੇਸ਼ ਨੂੰ ਹੈ। ਇਸ ਤਰ੍ਹਾਂ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਲੇਖਕ ਨੇ ਸੋਚਿਆ ਆਪਣੀ ਧਰਤੀ ਆਕਾਸ਼ ਵੀ ਉਸ ਦੀ ਤਸੱਲੀ ਦਿੰਦੇ ਹੋਣਗੇ। ਲੇਖਿਕਾ ਇਹ ਸੋਚ ਰਹੀ ਸੀ ਕਿ ਗੱਡੀ ਖੜ੍ਹ ਗਈ, ਸਟੇਸ਼ਨ ਆ ਚੁੱਕਾ ਸੀ। ਉਹ ਮੰਗਤਾ ਉਹੀ ਪਹਿਲਾਂ ਵਾਲਾ ਗੀਤ ਜਦੋਂ ਵੀਰ ਭਗਤ ਸਿੰਘ ਦੱਤ ਨੂੰ ਗਾਉਂਦਾ ਹੋਇਆ ਕਿ ਇਹ ਡੱਬੇ ਚੋਂ ਗੁਜ਼ਰ ਰਿਹਾ ਸੀ। ਤਾਂ ਇਹ ਸੀ ਸਾਡੀ ਕਹਾਣੀ ਸਤੀਆਂ ਸੇਈ, ਜੋ ਕਿ ਡਾਕਟਰ ਦਲੀਪ ਕੌਰ ਟਿਵਾਣਾ ਦੀ ਲਿਖੀ ਗਈ ਹੈ। ਇਸ ਕਹਾਣੀ ਦੇ ਵਿੱਚ ਭਗਤ ਸਿੰਘ ਦੀ ਮੰਗੇਤਰ ਦੀ ਜਿਹੜੀ ਹਾਲਤ ਆ ਉਹਨੂੰ ਬਿਆਨ ਕੀਤਾ ਹੈ ਤੇ ਮੈਨੂੰ ਉਮੀਦ ਹੈ ਤੁਹਾਨੂੰ ਸਮਝ ਆ ਗਿਆ ਹੋਊਗਾ ਇਹ ਸਾਰ ਤੇ ਤੁਸੀਂ ਪੇਪਰ ਦੇ ਵਿੱਚ ਸ਼ਾਨਦਾਰ ਲਿਖ ਦੋਗੇ ਜੇ ਪੇਪਰ ਦੇ ਵਿੱਚ ਆਉਂਦਾ। ਧੰਨਵਾਦ।